ਸਾਡੀ ਜਮਾਤ ਜਿਆਦਾ ਅਨਪੜਤਾ ਦੇਖ ਕੇ ਰੈਕਸੀ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਅਗਰ ਉਹਦੋਂ ਤੱਕੜੇ ਹੋ ਕੇ ਰੋਕ ਲੈਂਦੇ ਕਿ ਨਹੀਂ ਸਾਈਨ ਕਰਨ ਦੇਣੀ ਅਸੀਂ ਤਾਂ ਮੇਰਾ ਖਿਆਲ ਹੈ ਸ਼ਾਇਦ ਸਾਨੂੰ ਆ ਦਿਨ ਨਾ ਦੇਖਣੇ ਪੈਣੇ ਹੁਣ ਦੇ ਰਿਜ਼ਲਟ ਕੀ ਮਿਲ ਰਹੇ ਨੇ ਰਿਜ਼ਲਟ ਕਿਹੜੇ ਰਹੇ ਆ ਇਹ ਨੋਟ ਕਰਨ ਵਾਲੀ ਗੱਲ ਹੈ ਟੀ.ਓ. ਹੈ ਕੀ ਚੀਜ਼ ਟੀ.ਓ ਦਾ ਨਾਂ ਕਿਧੋ ਪਿਆ ਸਭ ਤੋਂ ਪਹਿਲਾਂ ਭਰਾਵੋ ਜਿਵੇਂ ਕਾਂਦੀ ਸਾਹਿਬ ਗੱਲ ਦੱਸ ਕੇ ਗਏ ਨੇ ਇਹਦਾ ਨਾਮ WTO ਨਹੀਂ ਸੀ ਇਹਦਾ ਨਾਮ ਸੀ GATT C A W T ਇਹਦਾ ਨਾਮ ਸੀ ਕਾਂਦੀ ਸਾਹਿਬ ਗੱਲ ਕਰਕੇ ਗਏ ਨੇ ਇਹ 1993 ਸਾਈਨ ਹੋਇਆ ਜੇਕਰ ਜੀ ਥੋੜੀ ਜੀ ਬੈਕਗ੍ਰਾਉਂਡ ਵੱਲੀ ਨਿਗਾਹ ਮਾਰੋਗੇ ਤਾਂ ਪਿਆਰੋ 1994 ਤੋਂ ਵੀ ਪਹਿਲਾਂ 1948 ਦੇ ਵਿੱਚ ਇਹ ਸਾਈਨ ਹੋ ਗਿਆ ਸੀ 1948 ਉਸ ਵੇਲੇ ਕੇਵਲ 23 ਮੁਲਕੇ ਦਾ ਹਿੱਸਾ ਸੀ ਜਿਹਦੇ ਵਿੱਚ ਆਪਕਾ ਵੀ ਸੀ ਭਾਰਤ ਵੀ ਸੀ ਉਦੋਂ ਕਿਉਂ ਬਣਿਆ ਸੀ ਇਹ ਜਦੋਂ ਸੈਕੰਡ ਵਰਲਡ ਵਾਰ ਚੱਲ ਰਿਖਿਓ ਸਾਰੇ ਹੁਣ ਮੇਰੇ ਮਿੱਤਰ ਲੋਟ ਕਰ ਲਿਓ ਬੰਲਾ ਜਦੋਂ ਸੈਕੰਡ ਵਰਲਡ ਵਾਰ ਲੱਗ ਕੇ ਹੱਟਿਆ ਲੜਾਈ ਲੜ ਕੇ ਹੱਟਿਆ ਬਾਦ ਉਸ ਵੇਲੇ ਬੱਡਾ ਨੁਕਸਾਨ ਹੋਇਆ ਤੇ ਕੋਈ ਇੱਕ ਦੂਜੇ ਵੱਲ ਸਿੱਧੇ ਮੂੰਹ ਝਾਕਦਾ ਨਹੀਂ ਸੀ ਉਸ ਵੇਲੇ ਦੁਨੀਆਂ ਨੂੰ ਲੋੜ ਲੱਗੀ ਤੇ ਵਪਾਰ ਨੂੰ ਦੁਬਾਰਾ ਸਥਾਪਿਤ ਕਿਵੇਂ ਕੀਤਾ ਜਾ ਸਕਦਾ ਹੈ ਉਦੋਂ ਇਹ ਸੰਸਤਾ ਸਾਹਮਣੇ ਆਈ ਸੀ ਇਹ ਸੰਸਤਾ ਬਣਾਈ ਸੀ ਕਈ ਮੁਲਕਾਂ ਨੇ ਇਕੱਠੇ ਹੋ ਕੇ ਬਣੀ ਸੀ ਪਰ ਇਸ ਪਰਪਸ ਲਈ ਬਣੀ ਸੀ ਕਿ ਦੁਬਾਰਾ ਇਹਨਾਂ ਬੈਰੀਗੇਟਾਂ ਦੇ ਕਰਕੇ ਇਹਨਾਂ ਟੈਕਸਨ ਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਦੁਬਾਰਾ ਨਾ ਹੋਵੇ ਬਹੁਤ ਵੱਡਾ ਨੁਕਸਾਨ ਝੱਲ ਚੁੱਕੇ ਆ ਇਹਨਾਂ ਲਈ ਬਣਿਆ ਸੀ ਲੇਕਿਨ ਸਮੇਂ ਦੀ ਚਾਲ ਬਦਲੀ ਮਿੱਤਰੋ ਇਹ ਬਦਲਦੀ ਆਈ ਤੇ ਬਦਲੇ ਵੀ ਹਰ ਵਾਰ ਬਦਲਦੀ ਆਪਣੀ ਆਮ ਕਹਾਵਤ ਆ ਪਿੰਡਾਂ 'ਚ ਬੈਠੇ ਲੋਕਾਂ ਦੀ ਕਿ 12 ਸਾਲ ਬਾਅਦ ਉੜੀ ਦੀ ਵੀ ਸੁਣੀ ਜਾਂਦੀ ਹੈ ਇਹ ਕਿਉਂ ਬਣੀ ਹੈ ਕਿਉਂਕਿ ਜਿਹੜਾ ਅਰਥ ਦਾ ਸਿਸਟਮ ਹੈ ਜਿਹੜਾ ਪੈਸੇ ਦਾ ਸਿਸਟਮ ਹੈ ਇਹਦਾ ਇੱਕ ਚੱਕਰ ਹੁੰਦਾ ਹੈ ਉਹ 30-25 ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਘੁੰਮਦਾ ਹੈ ਜਿਹੜੇ ਬੰਦੇ ਅੱਜ 40 ਸਾਲ ਪਹਿਲਾਂ ਅੱਜ ਤੋਂ 40 ਸਾਲ ਪਹਿਲਾਂ ਅਮੀਰ ਸੀ ਉਹ ਅੱਜ ਪਿੱਛੇ ạt ਗਏ ਜਿਹੜੀ ਉਦੋਂ ਗਰੀਬ ਸੀ ਉਹ ਅੱਜ ਤੁਹਾਨੂੰ ਸਮਾਜ ਦੇ ਵਿੱਚ ਵੀ ਨਜ਼ਰ ਆਉਂਦੇ ਹੁਣ ਕਿ ਉਹਨਾਂ ਦੀ ਆਰਥਿਕ ਕਲ ਸੁਧਰੀ ਨਜ਼ਰ ਆਈ ਕਿ ਅਰਥ ਦਾ ਸਿਸਟਮ ਹੈ ਉਹ ਸਿਸਟਮ ਦੇ ਮੁਤਾਬਕ ਜਦੋਂ ਯੂਰਪੀਅਨ ਕੰਟਰੀਆਂ ਦੇ ਵਿੱਚ ਉਹ ਵੱਡੇ ਮੁਲਕਾਂ ਦੇ ਵਿੱਚ ਅਰਥ ਦਾ ਚੱਕਰ ਘੁੰਮਿਆ ਮੰਦੀ ਆਈ ਉਸ ਮੰਡੀ ਨੇ ਸਾਰੇ ਪਕਵੜਿਆਂ ਦੀ ਜੜ੍ਹ ਮੰਡੀ ਆ ਉਸ ਮੰਡੀ ਦੇ ਦਰਾਂਹਾਂ ਫੈਸਲਾ ਲਿਆ ਗਿਆ ਕੁਝ ਮੁਲਕਾਂ ਵੱਲੋਂ ਕੀ ਲਿਆ ਗਿਆ ਆ ਜਿਹੜਾ ਗੈਟ ਹੈ ਜਿਹੜਾ ਸਾਡਾ ਸਮਝੌਤਾ ਹੈ ਇਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ ਜਿਹਦੇ ਨਾਲ ਜਿਹੜਾ ਸਾਡਾ ਸਰਪਲਸ ਮਾਲ ਹੈ ਸਾਡਾ ਵਾਧੂ ਪਿਆ ਮਾਲ ਹੈ ਅਸੀਂ ਉਹਨਾਂ ਮੁਲਕਾਂ ਦੇ ਵਿੱਚ ਸਿੱਟ ਸਕੀਏ ਇਹ ਇਸ ਚਾਲ ਤੋਂ ਬਣਿਆ ਉਹਦੇ ਵਿੱਚ ਫਿਰ ਜਿਹੜੀਆਂ ਸੁਧਾਰਤਕ ਤੌਰ ਦੇ ਉੱਤੇ ਸੋਧਾਂ ਕੀਤੀਆਂ ਗਈਆਂ ਉਹ ਕੀ ਕੀਤੀਆਂ ਗਈਆਂ ਨੋਟ ਕਰਨ ਵਾਲੀ ਗੱਲ ਮਿੱਤਰੋ ਇਹ ਆ ਉਹਦੇ ਵਿੱਚ ਕੀ ਕਿਹਾ ਕਿ ਜਿਹੜੀ ਐਗਰੀਕਲਚਰ ਆ ਜਿਹੜੇ ਤੁਸੀਂ ਖੇਤੀ ਕਰਦੇ ਹੋ ਨੋਟ ਕਰੋ ਸਾਡੇ ਲਈ ਮਾੜਾ ਕੀ ਆ ਉਹਦੇ ਵਿੱਚ ਕਿਹਾ ਗਿਆ ਕਿ ਆ ਜਿਹੜੀ ਛੋਟੀ ਖੇਤੀ ਐ ਠੀਕ ਨਹੀਂ ਐ ਇਹਨੂੰ ਵੱਡੇ ਪੱਧਰ ਦੇ ਉੱਤੇ ਵੱਡੀ ਖੇਤੀ ਕਰਨ ਦੀ ਲੋੜ ਐ ਇੱਥੇ 50000 15 15000 40 40 50 50000 ਏਕੜ ਦੇ ਕਾਨੂੰਨ ਤਿਆਰ ਕਰਨ ਦੀ ਲੋੜ ਹੈ ਇਹ ਪਾਲਿਸੀ ਆ WTO ਦੀ ਇਹ ਪਾਲਿਸੀ ਆ GATT ਦੀ ਇਹਦੇ ਵਿੱਚ ਕੀ ਆਇਆ ਉਹਦੇ ਵਿੱਚ ਇਹ ਆਇਆ ਕਿ ਆ ਜਿਹੜੇ ਡਿਵੈਲਪਿੰਗ ਕੰਟਰੀ ਨੇ ਯਾਨੀ ਜਿਹੜੇ ਕਹਿਣ ਤੋਂ ਬਾਅਦ ਵਿਕਾਸਸ਼ੀਲ ਮੁਲਕ ਲੈ ਜਿਵੇਂ ਆਪਾਂ ਉਹਨਾਂ ਉਹਨਾਂ ਮੁਲਕਾਂ ਚਾਉਣੇ ਆ ਇਹ ਮੁਲਕਾਂ ਦੇ ਉੱਤੇ ਕੁਝ ਬੰਦਸ਼ਾ ਲੱਗੀਆਂ ਕੀ ਲੱਗੀਆਂ ਕਿ ਇਹ ਲੋਕ ਆਪਦੇ ਕਿਸਾਨਾਂ ਨੂੰ ਐਮਐਸਪੀ ਨਹੀਂ ਦੇਣਗੇ ਬੰਦ ਕਰ ਦੇਣਗੇ ਸਾਡੇ ਲਈ ਮਾਰੂ ਹੈ ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਸਬਸਿਡੀ ਆਪਣੇ ਲੋਕਾਂ ਨੂੰ ਨਹੀਂ ਦੇਣਗੇ ਇਹਦੇ ਵਿੱਚੋਂ ਸਾਰਾ ਕੁਝ ਟੀਮ ਚੱਲ ਰਹੀ ਹੈ ਇਤੂ ਗਾਹਾ ਬੜੀ ਖਤਰਨਾਕ ਗੱਲ ਜਿਹੜੀ ਕਹੀ ਗਈ ਹੁਣ ਲੋਟ ਕਰਿਓ ਤੁਹਾਡੇ ਨਾਲ ਰੋਜ਼ ਵਾਪਰ ਰਹੀ ਹੈ ਗੱਲ ਇਹ ਲੇਕਿਨ ਸਾਨੂੰ ਦਿਖਦੀ ਨਹੀਂ ਉਹ ਕੀ ਕਿਹਾ ਕਿ 8.5% ਭਾਰਤ ਦੇ ਲੋਕ ਜਿੰਨਾ ਅਨਾਜ ਖਾਂਦੇ ਨੇ ਜਿੰਨੀਆਂ ਦਾਲਾਂ ਖਾਂਦੇ ਨੇ ਜਿੰਨਾ ਤੇਲ ਵੀ ਇਸਤੇਮਾਲ ਕਰਦੇ ਨੇ ਉਹਦਾ 8.5% ਬਾਹਰਲੇ ਮੁਲਕਾਂ ਤੋਂ ਮੰਗਾਉਣਾ ਹੀ ਪਏਗਾ ਭਾਵੇਂ ਹਿੰਦੁਸਤਾਨ ਦੇ ਵਿੱਚ ਆਪਣਾ ਜਿੰਨਾ ਮਰਜੀ ਸਰਪਲਸ ਕਿਉਂ ਨਾ ਪਿਆ ਹੋਵੇ ਇਹ ਮੰਗਾਉਣਾ ਪਏਗਾ ਹਰੋ ਦੀ ਨੀਤੀ ਤੁਹਾਡੇ ਦੇ ਕਿੱਥੇ ਕਿੱਥੇ ਲਾਗੂ ਹੁੰਦੀ ਹੈ ਉਹ ਨੋਟ ਕਰਿਓ ਤੁਸੀਂ ਦੇਖਿਆ ਹੋਵੇਗਾ ਸਾਲ 2000 ਦੀ ਐਗਰੀਕਲਚਰ ਪਾਲਿਸੀ ਨੌਜਵਾਨਾਂ ਨੂੰ ਜਿਹੜੇ ਪੜੇ ਲਿਖੇ ਹੋ ਅਰੋਲੋ ਜੱਕ ਕੇ ਆਪਣੇ ਨਿੱਤਾਂ ਦੇ ਉੱਤੋਂ ਨਕਤੋਂ ਮੋਬਾਈਲ ਤੋਂ ਸਾਲ 2000 ਦੀ ਐਗਰੀਕਲਚਰ ਪਾਲਿਸੀ ਉਹਦੇ ਤੇ ਸਪਸ਼ਟ ਕਿਹਾ ਗਿਆ ਕਿ ਏਕੇ 15 15 18 18 20 ਵੀਜ਼ਾ ਲਿਕਰ ਦੇ ਫਾਰਮ ਚਾਰ ਕੀਤੇ ਜਾਣਿਆ ਇਹਦਾ ਮਤਲਬ ਸਾਡੀ ਸਰਕਾਰ ਉਹਦੇ ਤੇ ਵਰਕ ਕਰ ਰਹੀ ਹੈ ਉਨੇ ਦੇ ਤੇ ਜਿਹੜਾ ਇਹ ਸਾਰਾ ਨਵਾਂ ਨਵਾਂ ਦਸਤਾਵਾ ਜਾਂ ਵੇਝ ਆਇਆ ਚਾਰ ਹੋ ਕੇ ਆਇਆ ਜੇ 86 ਤੱਕ ਆ ਗਿਆ ਸੀ ਭਾਰਤ ਦੇ ਕੋਲੇ 86 ਤੱਕ ਲੋਟ ਕਰਿਓ ਕਰੀਂ ਇਹਨੂੰ 86 ਤੱਕ ਆਇਆ 86 ਤੋਂ ਲੈ ਕੇ 93 ਤੱਕ ਇਹਦੇ ਤੇ ਸੈਨ ਨਹੀਂ ਹੋਏ ਅਰੇ ਅਰੇ ਹਾਂ ਕੰਮ ਇੱਕ ਬਹੁਤ ਕਾਬਲੇ ਅਧਿਕਾਰੀ ਸੀ ਉਸ ਵੇਲੇ ਐਸਪੀ ਸ਼ੁਕਲਾ ਨਾਮ ਸੀ ਉਹਦਾ ਉਹਨੇ ਲਾਤੜਾਈ ਉਹਨੇ ਜਿਆ ਨਾ ਇਹ ਭਾਰਤ ਲਈ ਬਹੁਤ ਖਤਰਨਾਕ ਹੈ ਨਹੀਂ ਸੈਨ ਹੋਣਾ ਚਾਹੀਦਾ ਔਰ ਉਹਦੇ ਸੁਜੈਸ਼ਨ ਦੇ ਉੱਤੇ ਇੱਕ ਕਮੇਟੀ ਬਣੀ ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ ਇੰਦਰ ਕੁਮਾਰ ਗੁਜਰਾਲ ਦੀ ਚੇਅਰਮੈਨਸ਼ਿਪ ਦੇ ਥੱਲੇ ਕਮੇਟੀ ਨੇ ਰਿਪੋਰਟ ਦਿੱਤੀ ਕਿ ਭਾਰਤ ਨੂੰ ਦੇ ਮੈਂਬਰ ਨਹੀਂ ਬਣਨਾ ਚਾਹੀਦਾ ਤੇ ਜਦੋਂ ਕਮੇਟੀ ਦੀ ਰਿਪੋਰਟ ਆ ਗਈ ਹੈ ਫਿਰ ਉਹਦੇ ਮੈਂਬਰ ਬਣਨ ਦੀ ਕੀ ਲੋੜ ਸੀ ਜਿੰਤਾ ਫਿਰ ਨਵੇਂ ਮੈਂਬਰ ਕਿਵੇਂ ਬਣੇ ਉਹ ਲੋਨ ਕਰਨ ਵਾਲੀ ਗੱਲ ਬੜੀ ਤਕੜੀ ਹੈ ਕਿ ਕੋਰਡ ਬੈਂਕ ਤੋਂ ਚਿੱਠੀ ਆਈ ਭਾਰਤ ਸਰਕਾਰ ਨੂੰ ਐਸਪੀ ਸ਼ੁਕਲਾ ਨੂੰ ਹਟਾਓ ਇਹਦੇ ਥਾਤੇ ਅਨਮੋਲ ਹਟਾ ਨੂੰ ਅਪਵਾਜ ਕਰੋ ਉਹ ਕੀਤਾ ਗਿਆ ਉਸ ਅਧਿਕਾਰੀ ਨੂੰ ਹਟਾਇਆ ਗਿਆ ਰਾ ਪੱਤਰਾ ਕਰ ਲਿਆ ਗਿਆ ਰਾ ਪੱਤਰਾ ਕਰਕੇ ਉਹ ਡਬਲਯੂਟੀਓ ਦੇ ਉੱਤੇ ਸਾਈਨ ਜਿਹੜਾ ਕਾਗਜ਼ ਦੇ ਉੱਤੇ ਸਾਈਨ ਜ਼ਬਰਦਸਤੀ ਭਾਰਤ ਦੀ ਫੌਮ ਰੋੜ ਕੇ ਕਰਵਾਇਆ ਗਿਆ